ਐ ਪੂਰੇ ਕੜਾਕੇ ਕੱਢਦੇ ਜੀ।
ਬਾਈ ਜੀ, ਚਾਲੀ ਪੰਜਾਹ ਸਾਲਾਂ ਬਾਅਦ ਗਿੱਦੜਬਾਹੇ ਦਾ ਬੰਦਾ ਜਿੱਤਿਆ ਕੋਈ, ਖੁਸ਼ੀ ਬਹੁਤ ਹੈ, ਸਹੀ ਬੰਦਾ ਜਿੱਤਿਆ ਜੀ। ਤੇ ਧੌਣ ਚੋਂ ਕਿੱਲਾ ਕੱਢਤਾ ਜੀ, ਤੇ ਧੌਣ ਚੋਂ ਕਿੱਲਾ ਕੱਢਤਾ ਜੀ। ਕਿਹੜਾ ਜਾਦੂ ਜੀ? ਜਾਦੂ ਤਾਂ ਫੇਲ ਪਹਿਲਾਂ ਹੀ ਕਰਤਾ ਸੀਗਾ, ਪਹਿਲਾਂ ਥੋੜੀ ਕਸਰ ਰਹਿ ਗਈ, ਐਤਕੀ ਜਮਾਂ ਹੀ ਕੱਢਤਾ ਬਸ, ਹੁਣ ਨਹੀਂ ਇੱਧਰ ਮੁੜਦਾ ਉਹ।
ਇਹ ਧੰਨਵਾਦੀ ਦੌਰਾ ਜਿਹੜਾ ਉਹ ਕੀਤਾ ਜਾ ਰਿਹਾ। ਹਰਦੀਪ ਡਿੰਪੀ ਢਿੱਲੋਂ ਇਸ ਵਕਤ ਦੇਖੋ ਆ ਗੱਡੀ ਪੂਰਾ ਕੈਂਟਰ ਇੱਥੇ ਭਰ ਰੱਖਿਆ।
ਬਹੁਤ ਦੇਰ ਤੋਂ ਸਾਨੂੰ ਵੇਟ ਸੀ ਸੀਟ ਜਿੱਤਣ ਦੀ, ਔਰ ਜਿਹੜਾ ਦੋ ਵਾਰੀ ਅਸੀਂ ਹਾਰੇ, ਇਸ ਵਾਰੀ ਜਿੱਤ ਕੇ ਅਸੀਂ ਲਾਮਾ ਲਾਤਾ ਜੀ ਸਾਰਾ।
ਅੱਜ ਤੱਕ ਦੀ ਗਿੱਦੜਬਾਹਾ ਦਾ ਇਤਿਹਾਸ ਸਭ ਤੋਂ ਵੱਡੇ ਮਾਰਜਨ ਨਾਲ ਜਿੱਤ ਹੋਈ ਹੈ, ਪਹਿਲੀ ਵਾਰ ਬਾਈ ਹਜ਼ਾਰ ਦੀ ਲੀਡ ਨਾਲ।
ਤਾਂ ਅੱਜ ਕਿਤੇ ਨਾ ਕਿਤੇ ਕਾਂਗਰਸ ਦੀ ਸੀਟ ਇਹ ਖੁੱਸ ਚੁੱਕੀ ਹੈ, ਕਾਂਗਰਸ ਸੀਟ ਗਵਾ ਚੁੱਕੀ ਹੈ। ਤਾਂ ਇੱਕ ਵੱਡੀ ਜਿੱਤ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਹੋਈ ਹੈ ਤੇ ਪਿੱਛੇ ਕਾਫਲਾ ਵੀ ਜਿਹੜਾ ਉਹਨਾਂ ਦਾ ਆ ਰਿਹਾ, ਪੈਦਲ ਲੋਕੀ ਬਹੁਤ ਆ ਰਹੇ ਆ। Giddarbaha ਦੀ ਜਿਮਨੀ ਚੋਣ ਸਭ ਤੋਂ ਹੌਟ ਸੀਟ ਰਹੀ ਹੈ। ਇਸ ਜਿਮਨੀ ਚੋਣ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸੀਟ ਤੋਂ ਜਿੱਤ ਹਾਸਲ ਕੀਤੀ ਹੈ, ਜਿਹਦੇ ਬਾਅਦ ਜਿਹੜੇ ਸਮਰਥਕਾਂ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਵਕਤ ਵੱਡੀ ਸੰਖਿਆ 'ਚ ਜਿਹੜੇ ਸਮਰਥਕ ਹੈਗੇ ਆ ਖੁਸ਼ੀ ਮਨਾ ਰਹੇ ਆ ਡਿੰਪੀ ਢਿੱਲੋਂ ਦੀ ਜਿੱਤ ਦੀ। ਆਮ ਆਦਮੀ ਪਾਰਟੀ ਨੇ ਜਿਹੜਾ ਝੰਡਾ ਬੁਲੰਦ ਕੀਤਾ, ਤਿੰਨ ਸੀਟਾਂ ਜਿਹੜੀਆਂ ਹਾਸਲ ਕੀਤੀਆਂ, ਤਾਂ ਉਹਦੇ ਤੁਸੀਂ ਦੇਖ ਰਹੇ ਹੋ ਇਸ ਵਕਤ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸਮਰਥਕ ਜਿਹੜੇ ਅੱਜ ਵੱਡਾ ਇਕੱਠ ਕਰਕੇ ਜਿਹੜਾ ਖੁਸ਼ੀ ਮਨਾ ਰਿਹਾ। ਬਾਈ ਸਨੀ ਢਿੱਲੋਂ ਤਸਵੀਰ ਦੇਖ ਰਹੇ ਹੋ ਤੁਸੀਂ ਇਸ ਵਕਤ, ਇਹ ਗਿੱਦੜਬਾਹਾ ਦਾ ਸੀਨ ਹੈ। ਗਿੱਦੜਬਾਹਾ ਦੇਖੋ ਇਸ ਵਕਤ ਫੁੱਲਾਂ ਤੇ ਰੰਗਾਂ ਦੇ ਨਾਲ ਰੰਗਿਆ ਹੋਇਆ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿੱਤ ਦੀ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ। ਕਰੀਬ ਸਤਾਰਾਂ ਸਾਲ ਤੋਂ ਬਾਅਦ ਜਿਹੜੀ ਵੱਡੀ ਜਿਹੜੀ ਖੁਸ਼ੀ ਹੈ ਉਹ ਇੱਥੇ ਤੁਸੀਂ ਦੇਖੋ ਇਹਨਾਂ ਮਿਲੀ ਇਹਨਾਂ ਨੂੰ, ਕਿਉਂਕਿ ਆ ਜਿਹੜਾ ਜੋਂਗਾ ਤਿਆਰ ਕੀਤਾ ਜੀ ਦੇਖੋ ਕਿਵੇਂ ਭਰਿਆ ਹੋਇਆ। ਜਿਹੜੇ ਸਮਰਥਕ ਨੇ ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਅੱਜ ਸੀਟ ਜਿਤਾਈ ਹੈ, ਤਾਂ ਬੜੇ ਵੱਡੇ ਮਾਰਜਨ ਦੇ ਨਾਲ ਜਿਹੜੀ ਹੈ ਸੀਟ ਜਿੱਤੀ ਹੈ। ਬਾਈ ਬੜਾ ਉਤਸ਼ਾਹ ਹੈਗਾ, ਕਿੰਨੀ ਕੁ ਖੁਸ਼ੀ ਅੱਜ ਇਹ ਚੀਜ਼ ਦੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ ਇਸ ਚੀਜ਼ ਦੀ। ਐ ਪੂਰੇ ਕੜਾਕੇ ਕੱਢਦੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਚਾਲੀ ਪੰਜਾਹ ਸਾਲਾਂ ਬਾਅਦ ਗਿੱਦੜਬਾਹੇ ਦਾ ਬੰਦਾ ਜਿੱਤਿਆ ਕੋਈ, ਖੁਸ਼ੀ ਬਹੁਤ ਹੈ, ਸਹੀ ਬੰਦਾ ਜਿੱਤਿਆ ਜੀ। ਤੇ ਧੌਣ ਚੋਂ ਕਿੱਲਾ ਕੱਢਤਾ ਜੀ। ਬਾਈ ਜੀ, ਟੱਕਰ ਹੈ ਹੀ ਨਹੀਂ ਸੀ ਜੀ, ਐਵੇਂ ਲੋਕਾਂ ਨੇ ਬਣਾਈ ਸੀ ਜੀ, ਕੋਈ ਟੱਕਰ ਨਹੀਂ ਸੀ। ਇਹ ਤੁਹਾਡੇ ਸਾਹਮਣੇ ਕਿਹੜਾ ਜਾਦੂ ਜੀ? ਜਾਦੂ ਤਾਂ ਫੇਲ ਪਹਿਲਾਂ ਹੀ ਕਰਤਾ ਸੀਗਾ, ਪਹਿਲਾਂ ਥੋੜੀ ਕਸਰ ਰਹਿ ਗਈ, ਐਤਕੀ ਜਮਾਂ ਹੀ ਕੱਢਤਾ ਬਸ, ਹੁਣ ਨਹੀਂ ਇੱਧਰ ਮੁੜਦਾ ਉਹ।
ਬਿਲਕੁਲ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਇਸ ਵਕਤ ਇਹ ਗਿੱਦੜਬਾਹਾ ਦੇ ਵਿੱਚ ਅਸੀਂ ਹੈਗੇ ਆ। ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ, ਉਹਨਾਂ ਦੀ ਜਿੱਤ ਤੋਂ ਬਾਅਦ ਸਮਰਥਕ ਜਿਹੜੇ ਨੇ ਆ ਇੱਥੇ ਬਾਈ ਜੀ ਹੁਣੀ ਬੈਠੇ ਆ, ਇਹਨਾਂ ਤੱਕ ਪਹੁੰਚਣਾ ਕੋਸ਼ਿਸ਼ ਕਰਦੇ ਆ ਪਹੁੰਚਣ ਦੀ।
ਬਾਈ ਜੀ, ਬੜੀ ਵੱਡੀ ਖੁਸ਼ੀ ਹੈ, ਬੜੇ ਚਿਰਾਂ ਤੋਂ ਵੇਟ ਹੋ ਰਿਹਾ ਸੀ, ਕਰੀਬ ਸਤਾਰਾਂ ਅਠਾਰਾਂ ਸਾਲ ਹੋ ਗਏ। ਕਿਵੇਂ ਲੱਗ ਰਿਹਾ ਜੀ ਇਹ ਜਸ਼ਨ?
ਤੁਸੀਂ ਬਿਲਕੁਲ ਠੀਕ ਕਿਹਾ ਜੀ, ਇਹ ਬਹੁਤ ਦੇਰ ਤੋਂ ਸਾਨੂੰ ਵੇਟ ਸੀ ਸੀਟ ਜਿੱਤਣ ਦੀ ਔਰ ਜਿਹੜਾ ਦੋ ਵਾਰੀ ਅਸੀਂ ਹਾਰੇ, ਇਸ ਵਾਰੀ ਜਿੱਤ ਕੇ ਅਸੀਂ ਲਾਮਾ ਲਾਤਾ ਜੀ ਸਾਰਾ। ਔਰ ਗਿੱਦੜਬਾਹੇ ਸ਼ਹਿਰ ਦੇ ਔਰ ਪਿੰਡਾਂ ਦੇ ਲੋਕਾਂ ਨੇ ਸਾਨੂੰ ਵੋਟ ਪਾ ਕੇ ਜਿਹੜਾ ਮਾਣ ਬਖਸ਼ਿਆ, ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਉਹਨਾਂ ਨੂੰ ਕਹੇ ਕੰਮ ਹੈ ਪੂਰੇ ਕਰਾਂਗੇ ਜੀ ਉਹਨਾਂ ਦੇ।
ਰਾਜੇ ਵੜਿੰਗ ਦਾ ਜਾਦੂ ਜੂਦੂ ਸਾਰਾ ਰਹਿ ਗਿਆ, ਕੀ ਕੁਛ ਨਹੀਂ ਚੱਲਿਆ?
ਇਹ ਇਹ ਇਲੈਕਸ਼ਨ ਦਾ ਮਾਹੌਲ ਹੀ ਐਸਾ ਬਣ ਗਿਆ ਸੀਗਾ ਜੀ ਕਿ ਬਾਈ ਡਿੰਪੀ ਜੀ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਚੱਲੀ ਜੀ।
ਜੀ ਬਿਲਕੁਲ, ਤੁਸੀਂ ਦੇਖੋ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਮਰਥਕਾਂ ਦੀਆਂ, ਹਰਦੀਪ ਸਿੰਘ ਡਿੰਪੀ ਢਿੱਲੋਂ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ ਇਹਨਾਂ ਚੋਣਾਂ ਦੇ ਵਿੱਚ। ਤਾਂ ਅੱਜ ਇਹ ਵੱਡਾ ਇੱਕ ਧੰਨਵਾਦੀ ਦੌਰਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਆ ਦੇਖੋ, ਇੱਥੇ ਵੀ ਜਿਹੜੇ ਫੁੱਲਾਂ ਤੇ ਰੰਗ ਦੇ ਨਾਲ ਰੰਗੇ ਜਿਹੜੇ ਨੌਜਵਾਨ ਨੇ, ਜਿਹੜੇ ਇਹਨਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਆ। ਤਾਂ ਅੱਜ ਕਿਤੇ ਨਾ ਕਿਤੇ ਕਾਂਗਰਸ ਦੀ ਸੀਟ ਇਹ ਖੁੱਸ ਚੁੱਕੀ ਹੈ, ਕਾਂਗਰਸ ਸੀਟ ਗਵਾ ਚੁੱਕੀ ਹੈ। ਤਾਂ ਇੱਕ ਵੱਡੀ ਜਿੱਤ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਹੋਈ ਹੈ ਤੇ ਪਿੱਛੇ ਕਾਫਲਾ ਵੀ ਜਿਹੜਾ ਉਹਨਾਂ ਦਾ ਆ ਰਿਹਾ, ਪੈਦਲ ਲੋਕੀ ਬਹੁਤ ਆ ਰਹੇ ਆ, ਪੈਦਲ ਵੀ ਲੋਕਾਂ ਦਾ ਹਜੂਮ ਹੈ। ਲੋਕ ਝੁੰਡਾਂ ਦੇ ਝੁੰਡ ਬਣਾ ਕੇ ਡਿੰਪੀ ਢਿੱਲੋਂ ਦੀ ਜਿੱਤ ਦਾ ਜਸ਼ਨ ਹੈ ਉਹ ਮਨਾ ਰਿਹਾ। ਦੇਖੋ ਪਟਾਕੇ ਪਟਾਕੇ ਚਲਾਏ ਜਾ ਰਹੇ ਆ ਡਿੰਪੀ ਢਿੱਲੋਂ ਤੇ ਬਾਈ ਪੈਵੀ ਦੀ ਤਸਵੀਰ ਜਿਹੜੀ ਹੈ ਦੇਖ ਰਹੇ ਹੋ ਤੁਸੀਂ, ਪੈਵੀ ਢਿੱਲੋਂ। ਇਹ ਇਹ ਰੌਣਕਾਂ ਨੇ, ਇਹ ਰੌਣਕਾਂ ਜਿਹੜੀ ਉਡੀਕ ਕੀਤੀ ਜਾ ਰਹੀ ਸੀ। ਧੰਨਵਾਦੀ ਦੌਰਾ, ਧੰਨਵਾਦੀ ਦੌਰਾ ਭਾਈ ਜੀ, ਧੰਨਵਾਦੀ ਦੌਰਾ ਹੋ ਰਿਹਾ ਹੈ। ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਇਲਾਕੇ ਦੇ ਲੋਕ ਬਹੁਤ ਖੁਸ਼ ਨੇ
ਬਹੁਤ ਜ਼ਿਆਦਾ ਜੀ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ, ਜਿਹੜੀ ਲੋਕਾਂ ਨੂੰ ਉਮੀਦ ਆ, ਲੋਕਾਂ ਨੂੰ ਹੁਣ ਹੈ ਕਿ ਜੇ ਕੋਈ ਕੰਮ ਕਰਾ ਸਕਦਾ ਹਲਕੇ 'ਚ ਤਾਂ ਮੇਰੇ ਪਿਤਾ ਨੇ, ਇਹ ਸਰਕਾਰ ਕਰਾ ਸਕਦੀ ਹੈ। ਤਾਂ ਲੋਕਾਂ ਨੂੰ ਉਮੀਦ ਬਹੁਤ, ਇਸ ਕਰਕੇ ਲੋਕ ਖੁਸ਼ੀ ਮਨਾ ਰਹੇ ਇਸ ਚੀਜ਼।
ਡਿੰਪੀ ਦੇ ਰੰਗ 'ਚ ਰੰਗ ਹੈ ਗਿੱਦੜਬਾਹਾ 'ਚ।
ਬਿਲਕੁਲ, ਅੱਜ ਤੱਕ ਦੀ ਗਿੱਦੜਬਾਹਾ ਦੇ ਇਤਿਹਾਸ ਸਭ ਤੋਂ ਵੱਡੇ ਮਾਰਜਨ ਨਾਲ ਜਿੱਤ ਹੋਈ ਹੈ, ਪਹਿਲੀ ਵਾਰ ਬਾਈ ਹਜ਼ਾਰ ਦੀ ਲੀਡ ਨਾਲ।
ਦੇਖੋ ਇਹ ਫੈਮਿਲੀ ਇਹਨਾਂ ਦੀ, ਤਾਂ ਇਹ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸਮਰਥਕ ਹੈ, ਉਹਨਾਂ ਦੇ ਬੇਟੇ ਪੈਵੀ ਢਿੱਲੋਂ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਅਸੀਂ। ਇਹ ਗਿੱਦੜਬਾਹਾ ਦੀ ਤਸਵੀਰ ਹੈ, ਗਿੱਦੜਬਾਹਾ 'ਚ ਜਸ਼ਨ ਦਾ ਮਾਹੌਲ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚੋਂ ਤਿੰਨ ਸੀਟਾਂ ਜਿੱਤੀਆਂ, ਇਹਨਾਂ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਲੋਕਾਂ ਦਾ ਧੰਨਵਾਦ ਜਿਹੜਾ ਇਹ ਧੰਨਵਾਦੀ ਦੌਰਾ ਜਿਹੜਾ ਉਹ ਕੀਤਾ ਜਾ ਰਿਹਾ। ਹਰਦੀਪ ਡਿੰਪੀ ਢਿੱਲੋਂ ਇਸ ਵਕਤ ਦੇਖੋ ਆ ਗੱਡੀ ਪੂਰਾ ਕੈਂਟਰ ਇੱਥੇ ਭਰ ਰੱਖਿਆ। ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਤਸਵੀਰਾਂ ਦਿਖਾ ਰਿਹਾ। ਆਪ ਦਾ ਐਮਐਲਏ, ਇਹ ਉਹ ਆਪ ਦਾ ਐਮਐਲਏ ਜਿਹੜਾ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ ਭੇਜਿਆ। ਦੇਖ ਰਹੇ ਹੋ ਇਸ ਵਕਤ ਗਿੱਦੜਬਾਹਾ ਦੀ ਤਸਵੀਰ, ਜਿੱਥੇ ਇਹ ਗਿੱਦੜਬਾਹਾ ਤੋਂ ਦਿਖਾ ਰਹੇ ਆ, ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਹਾਸਲ ਕੀਤੀ ਆ ਬਾਈ ਜੀ ਨੇ। ਤਾਂ ਇਹ ਵੱਡੀ ਖੁਸ਼ੀ ਜਿਹੜੀ ਆ ਅੱਜ ਦੀ ਉਹ ਮਨਾਈ ਜਾ ਰਹੀ ਹੈ। ਤਸਵੀਰਾਂ ਦੇਖ ਰਹੇ ਹੋ, ਥੋੜਾ ਨੇੜੇ ਤੋਂ ਦਿਖਾ ਦਈਏ, ਚਿਹਰੇ ਦੇ ਉੱਤੇ ਖੁਸ਼ੀ ਦੇਖ ਸਕਦੇ ਹੋ। ਸਤਾਰਾਂ ਸਾਲ ਬਾਅਦ ਇਸ ਖੁਸ਼ੀ ਜਿਹੜੀ ਸਾਂਝੀ ਹੋ, ਸਾਰੇ ਸਮਰਥਕ ਬਾਈ ਲਾਡੀ ਢੋਸ ਹੋਣੀ ਤਾਂ ਜਿੰਨੇ ਲੋਕ ਹੈਗੇ ਆ, ਅੱਜ ਸਮਰਥਕ ਵੱਡੀ ਖੁਸ਼ੀ ਸਾਂਝੀ ਕਰਦੇ ਹੋਏ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਸਵਾਗਤ ਆ ਉਹ ਕਰ ਰਹੇ ਆ। ਤਾਂ ਇਹ ਕਾਫਲਾ ਕਰੀਬ ਦੋ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਦੋ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ। ਦੇਖ ਰਹੇ ਹੋ ਤਸਵੀਰਾਂ, ਹਰਦੀਪ ਸਿੰਘ ਡਿੰਪੀ ਢਿੱਲੋਂ ਲੋਕਾਂ ਦਾ ਸਵਾਗਤ ਸਵਾਗਤ ਕੀਤਾ ਜਾ ਰਿਹਾ, ਧੰਨਵਾਦ ਦੀ ਦੌਰਾ। ਇਹ ਉਹ ਵਰਕਰ ਆ ਜਿਨ੍ਹਾਂ ਨੇ ਜੀ ਤੋੜ ਮਿਹਨਤ ਕੀਤੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਉਮੀਦਾਂ ਨੇ ਇਹਨਾਂ ਲੋਕਾਂ ਨੂੰ। ਤਾਂ ਅੱਜ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿੱਤ ਦੀ ਖੁਸ਼ੀ ਜਿਹੜੀ ਆ ਉਹ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇਹ ਗਿੱਦੜਬਾਹਾ ਸੀਟ ਤੇ ਇਤਿਹਾਸਕ ਜਿੱਤ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਹੋਈ ਹੈ। ਬੜੀ ਫਸਵੀਂ ਟੱਕਰ ਸੀ, ਪਰ ਫਿਰ ਵੀ ਇੱਕੀ ਹਜ਼ਾਰ ਦੇ ਮਾਰਜਨ ਨਾਲ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਚੁੱਕਿਆ। ਤਾਂ ਧੰਨਵਾਦੀ ਦੌਰਾ ਜਿਹੜਾ ਉਹ ਕੀਤਾ ਜਾ ਰਿਹਾ। ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਗਿੱਦੜਬਾਹਾ ਦੇ ਲੋਕਾਂ ਨੇ ਜਿਤਾਇਆ, ਉਸੇ ਤਰੀਕੇ ਨਾਲ ਲੋਕਾਂ ਦੀਆਂ ਉਮੀਦਾਂ ਤੇ ਵੀ ਉਹ ਖਰੇ ਉਤਰਨਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, Giddarbaha.